ਪੰਜ ਮਹੀਨੇ ਤੋਂ ਲਗਾਤਾਰ ਧਰਨੇ ਤੇ ਚੱਲ ਰਹੇ ਹਾਂ ਘਰਾਚੋਂ ਟੈਂਕੀ ਦੇ ਉੱਪਰ। ਅਸੀਂ ਪੰਜਾਬ ਦੇ ਰਹਿਣ ਵਾਲੇ ਹੀ ਹਾਂ, ਕੋਈ ਅਸੀਂ ਪਾਕਿਸਤਾਨ 'ਚ ਜਾਂ ਬੰਗਲਾਦੇਸ਼ 'ਚੋਂ ਨਹੀਂ ਆਏ। ਕੈਬਨਿਟ ਮੰਤਰੀ ਕਿਹੜਾ ਬਚਿਆ ਵੀ ਜਿਹਦੇ ਨਾਲ ਅਸੀਂ ਨਹੀਂ ਮੀਟਿੰਗ ਕੀਤੀ ਹੋਵੇ? ਘੱਟੋ ਘੱਟ ਸਾਡੀਆਂ ਵੀਹ ਮੀਟਿੰਗਾਂ ਤਾਂ ਇਹਨਾਂ ਨੇ ਕੈਂਸਲ ਕੀਤੀਆਂ। ਸਿਰਫ ਲੱਕੜ ਦੇ ਮੁੰਡੇ ਦਿੰਦੇ ਆ, ਨਾ ਤਾਂ ਉਹ ਹੱਸਦਾ, ਨਾ ਉਹ ਰੋਂਦਾ, ਉਹ ਝਾਕੀ ਜਾਂਦਾ।
ਹੋ ਸਕਿਆ ਤੇ ਇਹਨਾਂ ਦੇ ਗੱਡੀਆਂ ਸਾਹਮਣੇ ਵੀ ਪਵਾਂਗੇ, ਕਿਉਂ ਮਰੇ ਤਾਂ ਪਈ ਐ, ਇਦੋਂ ਮਰਨਾ ਕੀ ਹੈ ਜਦੋਂ ਸਾਨੂੰ ਤਨਖਾਹਾਂ ਹੀ ਨਹੀਂ ਮਿਲ ਰਹੀਆਂ।
ਕਈ ਸਾਡੇ ਚੋਂ ਵਿਆਹੇ ਆ, ਕਈਆਂ ਚੋਂ ਸਾਡੇ ਅੰਗਹੀਨ ਬੰਦੇ ਆ। ਪੰਦਰਾਂ ਸੌ ਰੁਪਈਆ ਤਨਖਾਹ ਹਰਿਆਣਾ ਬਾਈ ਜੀ ਆਪਣੇ ਦੇਸ਼ 'ਚ ਹੀ ਆਉਂਦਾ ਨਾ, ਉੱਥੇ ਉੱਨੀ ਹਜ਼ਾਰ ਕੁਛ ਰੁਪਈਆ ਤਨਖਾਹ ਮਿਲਦੀ ਹੈ ਪੰਪ ਆਪਰੇਟਰ ਨੂੰ। ਛਾਂਟੀ ਬੰਦ ਹੈ, ਸਰਕਾਰ ਦਿੰਦੀ ਹੈ ਉਹਨਾਂ ਨੂੰ।
ਕਈ ਸਾਡੇ ਇਹੋ ਜਿਹੇ ਮੁਲਾਜ਼ਮ ਨੇ ਜਿਨ੍ਹਾਂ ਨੂੰ ਮੰਨ ਕੇ ਚੱਲੋ ਤਨਖਾਹ ਦਾ ਮੂੰਹ ਵੀ ਨਹੀਂ ਦੇਖਿਆ, ਤੇ ਸਾਨੂੰ ਇਹ ਡਰ ਲੱਗਿਆ ਰਹਿੰਦਾ ਵੀ ਪਤਾ ਨਹੀਂ ਕਿਹੜੇ ਵੇਲੇ ਆ ਕੇ ਸਾਨੂੰ ਅਗਲਾ ਕਹਦੇ ਵੀ ਸਾਨੂੰ ਚਾਬੀਆਂ ਫੜਾ ਦੇ ਤੇ ਘਰੇ ਵਗ ਜਾ।
ਏਸੀਆਂ 'ਚ ਬਹਿ ਕੇ ਸਰਕਾਰ ਨਹੀਂ ਚੱਲਦੀ, ਗਰਾਊਂਡ ਲੈਵਲ ਤੇ ਆਓ ਵੀ ਕੀ ਹਾਲ ਆ ਵਾਟਰ ਵਰਕਸਾਂ ਦਾ। ਇਹ ਕਹਿੰਦੇ ਆ ਰੁਜ਼ਗਾਰ ਦੇਵਾਂਗੇ, ਜਿਹੜਾ ਸਾਡੇ ਕੋਲ ਹੈਗਾ ਰੁਜ਼ਗਾਰ ਤੇ ਉਹ ਤਾਂ ਬਰਕਰਾਰ ਨਹੀਂ ਰੱਖ ਸਕਦੇ ਇਹ। ਮੈਂ ਅਨਮੈਰਿਡ ਹਾਂ, ਮੈਨੂੰ ਕੋਈ ਰਿਸ਼ਤਾ ਕਰਨ ਆਉਂਦਾ ਤਾਂ ਉਹ ਪਹਿਲਾਂ ਇਹ ਗੱਲ ਵੇਂਦਾ ਨਾ ਵੀ ਮੁੰਡਾ ਕੀ ਕਰਦਾ। ਕੀ ਦੱਸਗੇ ਬਾਈ ਜੀ ਅਸੀਂ, ਜਦੋਂ ਤਨਖਾਹ ਪੰਦਰਾਂ ਸੌ ਰੁਪਈਆ ਕਿਸੇ ਨੂੰ ਦੋ ਹਜ਼ਾਰ ਕਿਸੇ ਨੂੰ ਮਿਲਦੀ ਨਹੀਂ, ਉਹ ਫਿਰ ਕੋਈ ਪੱਕਾ ਰੁਜ਼ਗਾਰ ਹੈ ਨਹੀਂ। ਸਰਪੰਚ ਅੱਧੀ ਰਾਤ ਨੂੰ ਪੈਗ ਲਾ ਕੇ ਫੋਨ ਕਰਨ ਦਾ, ਪਾਣੀ ਛੱਡੋ, ਕੋਈ ਟਾਈਮ ਨਹੀਂ, ਕੋਈ ਫਿਕਸ ਟਾਈਮ ਨਹੀਂ ਡਿਊਟੀ ਦਾ। ਮੈਂ ਖੁਦ ਅਮਿਤ ਰਤਨ ਜੀ ਨੂੰ ਵੋਟਾਂ ਪਾਈਆਂ, ਮੈਂ ਉਹਨਾਂ ਦੀ ਮਾਤਾ ਦੀ ਗੱਡੀ ਦੇ ਵਿੱਚ ਹੀ ਹੁੰਦਾ ਸੀਗਾ। ਪਿੰਡਾਂ ਦੇ ਵਿੱਚ ਮੈਂ ਆਪ ਡੋਰ ਟੂ ਡੋਰ ਜਾ ਕੇ ਇਹਨਾਂ ਲਈ ਵੋਟਾਂ ਮੰਗੀਆਂ, ਆਪ ਦਾ ਪ੍ਰਚਾਰ ਕੀਤਾ ਵੀ ਯਾਰ ਉਹਨਾਂ ਤੋਂ ਅੱਕੇ ਆ ਆਪਾਂ, ਉਹਨਾਂ ਤੋਂ ਕੀ ਕਰਾਉਣਾ ਹੈ।
ਆਪ ਆਪ ਦਾ ਪ੍ਰਚਾਰ ਕੀਤਾ, ਭਾਜੀ ਕੀ ਮਾਮਲਾ ਪਹਿਲਾਂ ਦੱਸੋ, ਕੀ ਮਾਮਲਾ?
ਬਾਈ ਜੀ ਪਹਿਲਾਂ ਤਾਂ ਤੁਹਾਡਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਜਸ ਬਾਈ। ਸਾਡਾ ਮਾਮਲਾ ਇਹ ਹੈ ਬਾਈ, ਆਪਣੀ ਪੰਜਾਬ ਐਸੋਸੀਏਸ਼ਨ ਗ੍ਰਾਮ ਪੰਚਾਇਤ ਦੋ ਸੌ ਛਿਆਨਵੇਂ ਨੰਬਰ ਹੈ ਤੇ ਜਿਹਦਾ ਕਿ ਪਿਛਲੇ ਦਸ ਪੰਦਰਾਂ ਸਾਲਾਂ ਤੋਂ ਜਿਹੜੇ ਮਤਲਬ ਪਿੰਡਾਂ ਦੇ ਵਿੱਚ ਵਾਟਰ ਵਰਕਸ ਬਣੇ ਆ ਨਾ, ਉਹਨਾਂ ਦੀ ਛਾਂਟੀ ਕਰ ਦਿੱਤੀ ਜਾਂਦੀ ਹੈ। ਛਾਂਟੀ ਮਤਲਬ ਉਹਨੂੰ ਹਟਾ ਦਿੱਤਾ ਜਾਂਦਾ ਹੈ ਵੀ ਜਦੋਂ ਕੋਈ ਪੰਚਾਇਤ ਬਦਲਦੀ ਹੈ ਜਾਂ ਕੋਈ ਮੰਨ ਲਓ ਸਰਕਾਰ ਬਦਲ ਗਈ ਤਾਂ ਉਹ ਆਪਦੇ ਬੰਦੇ ਚੁਣ ਲੈਂਦੇ ਆ, ਆਪਦੇ ਬੰਦੇ ਰੱਖ ਲੈਂਦੇ ਆ। ਜਿਹੜੇ ਬੰਦੇ ਨੇ ਪੰਦਰਾਂ ਸਾਲਾਂ ਤੋਂ ਕੰਮ ਕੀਤਾ ਉਹਨੂੰ ਸਿੱਧਾ ਘਰੇ ਤੋਰ ਦਿੰਦੇ, ਤੂੰ ਜਾ ਆਪਦਾ ਕੋਈ ਕੰਮ ਹੋਰ ਭਾਲ, ਅਸੀਂ ਆਪਦਾ ਬੰਦਾ ਰੱਖਾਂਗੇ। ਸਾਡੀ ਸਭ ਤੋਂ ਵੱਡੀ ਮੇਨ ਪ੍ਰੋਬਲਮ ਹੀ ਛਾਂਟੀ ਹੈ ਵੀ ਜੇ ਸਰਕਾਰ ਸਾਡੀ ਛਾਂਟੀ ਬੰਦ ਕਰ ਦੇ ਤਾਂ ਅਸੀਂ ਜਿਹੜਾ ਪੰਜ ਮਹੀਨੇ ਤੋਂ ਲਗਾਤਾਰ ਧਰਨੇ ਤੇ ਚੱਲ ਰਹੇ ਹਾਂ ਘਰਾਚੋਂ ਟੈਂਕੀ ਦੇ ਉੱਪਰ, ਤਾਂ ਅਸੀਂ ਬਈ ਆਪਦੇ ਉੱਥੋਂ ਮੰਜੇ ਬਿਸਤਰਾ ਚੱਕ ਕੇ ਘਰੇ ਅੱਗੇ ਉਹਦੇ ਜ਼ਮੀਨ ਤੇ ਪੈ ਰਹੇ ਆ, ਜਿਹੜੇ ਗੜੇ ਪਏ ਆ ਜਾਂ ਮੰਨ ਲਓ ਵੀ ਮੀਂਹ ਪਿਆ ਸਾਡੇ ਉੱਪਰ ਪਿਆ, ਪੂਰਾ ਸਿਆਲ ਸਾਡੇ ਉੱਤੋਂ ਦੀ ਟੱਪਿਆ। ਤੁਸੀਂ ਇੱਕ ਗੱਲ ਵੇਖੋ ਬਾਈ ਜੀ ਵੀ ਪੰਜ ਮਹੀਨਿਆਂ ਦੇ ਵਿੱਚ ਉੱਥੋਂ ਦੇ ਘਰਾਚੋਂ ਦੀ ਰੀੜ੍ਹ ਦੀ ਹੱਡੀ ਮੰਨੀ ਜਾਂਦੀ ਹੈ ਭਗਵੰਤ ਮਾਨ ਦੀ ਉੱਥੋਂ ਦੇ ਗੁਰਮੇਲ ਸਰਪੰਚ ਰਾਜਵਿੰਦਰ ਰਾਜਵੀਰ ਸੁੱਖੀ ਉਹਨਾਂ ਦੇ ਮਤਲਬ ਰਾਈਟ ਹੈਂਡ ਹੈ।
ਜੀ।
ਇੱਕ ਵੀ ਬੰਦਾ ਪੰਜ ਮਹੀਨੇ ਦੇ ਵਿੱਚ ਅਸੀਂ ਉਹਨਾਂ ਦੇ ਕਦੇ ਚਿਹਰਾ ਨਹੀਂ ਵੇਖਿਆ ਵਾਟਰ ਵਰਕਸ ਤੇ ਵੀ ਸਾਡੇ ਕੋਲੇ ਗਏ ਹੋਣ।
ਕੋਈ ਵੀ ਨਹੀਂ ਪਹੁੰਚਿਆ ਤੁਹਾਡੇ ਕੋਲ?
ਕੋਈ ਵੀ ਨਹੀਂ ਪਹੁੰਚਿਆ ਬਾਈ ਜੀ।
ਕੋਈ ਆਮ ਆਦਮੀ ਪਾਰਟੀ ਬਲਾਕ ਪ੍ਰਧਾਨ ਛੋਟਾ ਮੋਟਾ ਕੋਈ ਵੀ
ਨਾ ਜੀ, ਬਿਲਕੁਲ ਨਹੀਂ ਕੋਈ ਪਹੁੰਚਿਆ। ਸਾਡੇ ਬੰਦਿਆਂ ਨੇ ਪਿੱਛੇ ਭੁੱਖ ਹੜਤਾਲ ਸਟਾਰਟ ਕੀਤੀ ਸੀ ਉੱਥੇ। ਆਹ ਬਾਈ ਜੀ ਭੁੱਖ ਹੜਤਾਲ ਤੇ ਸੀਗੇ ਨਾਲ ਜਿਹੜੇ ਹਮੀਦ ਜੀ ਹੈ ਬੁਰਜ ਰਾਜਗੜ੍ਹ ਤੋਂ, ਇਹਨਾਂ ਨੂੰ ਹਰਪਾਲ ਚੀਮੇ ਵੱਲੋਂ ਦਿਲਾਸਾ ਦੇ ਕੇ ਇਹਨਾਂ ਨੇ ਭੁੱਖ ਹੜਤਾਲ ਮਤਲਬ ਇਹਨਾਂ ਨੇ ਖਤਮ ਕਰਾਤੀ। ਸਾਡੀ ਕੋਈ ਸੁਣਵਾਈ ਨਹੀਂ ਹੋਈ। ਘੱਟੋ ਘੱਟ ਸਾਡੀਆਂ ਵੀਹ ਮੀਟਿੰਗਾਂ ਤਾਂ ਇਹਨਾਂ ਨੇ ਕੈਂਸਲ ਕੀਤੀਆਂ। ਜਦੋਂ ਸਾਡੇ ਸੂਬਾ ਪ੍ਰਧਾਨ ਸੁਖਜੀਤ ਸਿੰਘ ਜੀ ਜਾਂ ਬੋਹੜ ਸਿੰਘ ਜੀ ਚੰਡੀਗੜ੍ਹ ਪਹੁੰਚ ਜਾਂਦੇ ਆ ਤਾਂ ਉੱਥੇ ਕਹਿੰਦੇ ਤੁਹਾਡੀ ਮੀਟਿੰਗ ਪੋਸਟਪੋਨ ਕਰਤੀ। ਪਹਿਲੀ ਗੱਲ ਤਾਂ ਜੇ ਸਾਡੇ ਕੋਲ ਇੰਨਾ ਹੀ ਪੈਸਾ ਹੋਵੇ ਜਾਂ ਇਹ ਹੋਵੇ, ਖਰਚਾ ਕਿੰਨਾ ਆ ਜਾਂਦਾ ਚੰਡੀਗੜ੍ਹ ਜਾਣ ਤੇ।
ਫਿਰ ਸਾਡੇ ਮਤਲਬ ਕਈ ਸਾਡੇ ਚੋਂ ਵਿਆਹੇ ਆ, ਕਈਆਂ ਚੋਂ ਸਾਡੇ ਹ- ਅੰਗਹੀਨ ਬੰਦੇ ਆ, ਮਤਲਬ ਪੰਦਰਾਂ ਸੌ ਰੁਪਈਆ ਤਨਖਾਹ। ਕਈ ਬੰਦੇ ਤਾਂ ਇਹੋ ਜਿਹੇ ਆ ਇਕੱਲੇ ਮਤਲਬ ਇੱਕ ਆਸ ਲੈ ਕੇ ਰੁਜ਼ਗਾਰ ਤੇ ਬੈਠੇ ਆ, ਪੰਪ ਵਾਟਰ ਵਰਕਸ ਚਲਾ ਰਹੇ ਆ, ਜਿਨ੍ਹਾਂ ਨੂੰ ਕੋਈ ਆਸ ਨਹੀਂ ਵੀ ਸਾਡਾ ਗਾਂਹ ਵਾਲਾ ਭਵਿੱਖ ਕਿਵੇਂ ਆ, ਕੀ ਬਣੂਗਾ।
ਹੂੰ ਹੂੰ
ਦੂਜੀ ਗੱਲ, ਅਸੀਂ ਪੰਜਾਬ ਦੇ ਰਹਿਣ ਵਾਲੇ ਹੀ ਆ, ਕੋਈ ਅਸੀਂ ਪਾਕਿਸਤਾਨ 'ਚ ਜਾਂ ਬੰਗਲਾਦੇਸ਼ 'ਚੋਂ ਨਹੀਂ ਆਏ।
ਹੂੰ। ਹੂੰ
ਇੱਕ ਵੀ ਪੰਜਾਬ ਦੇ ਵਿੱਚ ਕਹਿੰਦੀਆਂ ਕਹਾਉਂਦੀਆਂ ਪਾਰਟੀਆਂ ਆ।
ਹੂੰ
ਹੁਣ ਇਲੈਕਸ਼ਨ ਆ ਗਿਆ, ਹੁਣ ਹਰੇਕ ਪਾਰਟੀ ਸਾਨੂੰ ਸੱਦਾ ਦੇ ਰਹੀ, ਅਸੀਂ ਤੁਹਾਡੇ ਕੋਲੇ ਆਉਣੇ ਆ।
ਹੂੰ
ਸਾਡੀ ਇਹ ਤੋਂ ਪਹਿਲਾਂ ਕਿਸੇ ਨੇ ਸਾਰ ਨਹੀਂ ਲਈ।
ਹੂੰ
ਅਸੀਂ ਰਾਜੇ ਵੜਿੰਗ ਦੇ ਪੀਏ ਨੂੰ ਪੰਦਰਾਂ ਸੋਲਾਂ ਫੋਨ ਕੀਤੇ, ਮੈਂ ਖੁਦ ਕੀਤੇ, ਸਾਡਾ ਫੋਨ ਅਟੈਂਡ ਨਹੀਂ ਕੀਤਾ।
ਹੂੰ। ਹੂੰ
ਉਦੋਂ ਬਾਅਦ ਅਸੀਂ ਸੁਖਬੀਰ ਬਾਦਲ, ਸਾਡੇ ਮੇਰੀ ਆਪ ਦੀ ਫਸਲ ਮਰੀ ਹੈ ਗੜੇਮਾਰੀ 'ਚ ਆ ਬਠਿੰਡੇ ਦੇ ਵਿੱਚ, ਤੁਸੀਂ ਕੀਤਾ ਹੀ ਹੋਊਗਾ ਸ਼ਾਇਦ ਪ੍ਰੋਗਰਾਮ ਉੱਥੇ।
ਹੂੰ
ਸੁਖਬੀਰ ਬਾਦਲ, ਮੈਂ ਉਹਨਾਂ ਨੂੰ ਸਵਾਲ ਕੀਤਾ, ਉਹ ਵੀ ਬਸ ਕੱਲਾ ਆਪਦਾ ਖਹਿੜਾ ਛਡਾ ਕੇ ਵੀ ਸਾਡਾ ਵਿਰੋਧ ਨਾ ਹੋ ਜੇ, ਉਹ ਵੀ ਜਾ ਵੜੇ।
ਹੂੰ ਹੂੰ।
ਅਮਰਤਾ ਵੜਿੰਗ ਆਏ ਪਿੰਡ, ਮੈਂ ਉਹਨਾਂ ਨੂੰ ਪੁੱਛਿਆ।
ਹੂੰ।
ਫਿਰ ਕੱਲ ਸਾਡੇ ਪ੍ਰੋਗਰਾਮ ਸੀ ਜਿਹੜਾ ਪੰਜਾਬ ਸਰਕਾਰ ਨੇ ਸਟਾਰਟ ਕੀਤਾ ਵੀ ਕੈਂਪ ਚੱਲ ਰਹੇ ਆ, ਉਹਨਾਂ ਨੂੰ ਅਸੀਂ ਪੁੱਛਿਆ।
ਹੂੰ।
ਭੱਲਾ ਜੀ ਗਏ, ਜਤਿੰਦਰ ਭੱਲਾ ਜੀ, ਉਹਨਾਂ ਨੇ ਕਿਹਾ ਅਸੀਂ ਚੀਮਾ ਜੀ ਨਾਲ ਗੱਲ ਕਰਾਂਗੇ।
ਹੂੰ ਹੂੰ ਹੂੰ
ਆਹ ਤੁਸੀਂ ਵੇਖ ਹੀ ਰਹੇ ਹੋ ਆਸੇ-ਪਾਸੇ ਆ ਜਿਹੜੇ ਬੈਨਰ ਦਿੱਤੇ ਹੋਏ ਹੱਥਾਂ 'ਚ, ਤੁਸੀਂ ਆ ਵੇਖੋ ਵੀ ਕੈਬਨਿਟ ਮੰਤਰੀ ਕਿਹੜਾ ਬਚਿਆ ਵੀ ਜਿਹਦੇ ਨਾਲ ਅਸੀਂ ਨਹੀਂ ਮੀਟਿੰਗ ਕੀਤੀ ਹੋਵੇ। ਆ ਬਾਈ ਫੜੀ ਬੈਠੇ ਆ ਨਾ ਸਾਰੇ।
ਕੈਬਨਿਟ ਮੰਤਰੀ ਨਾਲ ਮੀਟਿੰਗ ਕਰਦੇ ਹੋ ਸਰ, ਪਰ ਦਲਾਸਾ ਹੀ ਦਿੰਦੇ ਆ, ਜਿਵੇਂ ਤੁਸੀਂ ਕਿਹਾ ਪੱਚੀ ਵੀਹ ਮੀਟਿੰਗਾਂ ਦਿੱਤੀਆਂ।
ਹਾਂਜੀ, ਹਾਂਜੀ।
ਵੀਹ ਮੀਟਿੰਗਾਂ ਦਿੱਤੀਆਂ, ਉਹ ਕਿਹਦੇ ਨਾਲ ਮਿਲੀਆਂ ਸੀ ਮੀਟਿੰਗਾਂ ਤੁਹਾਨੂੰ?
ਉਹ ਜੀ ਹਰਪਾਲ ਚੀਮੇ ਨਾਲ ਵੀ ਹੋਈ ਹੈ ਸਾਡੀ, ਬ੍ਰਹਮ ਸ਼ੰਕਰ ਜੈਂਪੇ ਨਾਲ ਵੀ ਹੋਈ ਹੈ, ਅਮਨ ਅਰੋੜੇ ਨਾਲ ਵੀ ਹੋਈ ਹੈ, ਲਾਲਜੀਤ ਭੁੱਲਰ ਨਾਲ ਵੀ ਹੋਈ ਹੈ, ਤੇ ਕਈ ਹੋਰ ਮੰਤਰੀ ਵੀ ਹੈ, ਜਿਵੇਂ ਹੁਣ ਵਾਟਰ ਸਪਲਾਈ ਦੇ।
ਮੀਟਿੰਗ ਦੇ ਵਿੱਚ ਕੀ ਦਲਾਸਾ ਦਿੰਦੇ ਸੀ ਫਿਰ?
ਸਰ ਬਸ ਪੰਜ ਸੱਤ ਦਿਨ ਦੇ ਦਿਓ ਜੀ। ਹਰਪਾਲ ਚੀਮਾ ਤਾਂ ਇਹ ਕਹਿੰਦੇ ਪੰਜ ਸੱਤ ਦਿਨ ਦੇ ਦਿਓ, ਤੁਹਾਡੀ ਸ਼ਾਇਦ ਅਸੀਂ ਲੈਟਰ ਇਸ਼ੂ ਕਰ ਦਾਂਗੇ, ਨਿਕਲ ਜੂਗਾ।
ਹੂੰ
ਉਹ ਕ- ਪੰਜ ਸੱਤ ਪੰਜ ਸੱਤ ਕਰਦਿਆਂ ਨੂੰ ਪੰਜ ਮਹੀਨੇ ਹੋ ਗਏ ਬਾਈ ਜੀ।
ਹੂੰ
ਅਹ ਇਕੱਲਾ ਛਾਂਟੀ ਦੇ ਵਿੱਚ, ਛਾਂਟੀ ਬੰਦ ਕਰਨ ਦੇ ਵਿੱਚ ਜਸ ਬਾਈ ਜੀ ਕੋਈ ਬਜਟ ਦੀ ਲੋੜ ਨਹੀਂ ਗੀ, ਸਿਰਫ ਇੱਕ ਰਿਟਨ ਦੇ ਵਿੱਚ ਲੈਟਰ ਦੇਣਾ, ਉਹ ਵੀ ਸਾਡੀਆਂ ਜਿਹੜੇ ਵਾਟਰ ਵਰਕਸ ਦੇ ਜਿਹੜੀਆਂ ਡਿਵੀਜ਼ਨ ਆ ਉਹਨਾਂ ਦੇ ਵਿੱਚ ਭੇਜਣਾ ਹੈ।
ਹੂੰ। ਹੂੰ
ਐਚ ਓ ਡੀ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਹਦਾਇਤ ਦੇਣੀ ਹੈ ਵੀ ਇਹਨਾਂ ਦੀ ਕੋਈ ਵੀ ਸਰਪੰਚ ਬਣਦਾ ਹੈ, ਕਾਂਗਰਸੀ ਬਣੇ, ਅ, ਅਕਾਲੀ ਦਲ ਦਾ ਬਣੇ ਜਾਂ ਮਤਲਬ ਅ, ਆਮ ਆਦਮੀ ਦਾ ਬਣੇ, ਵੀ ਇਹਨਾਂ ਦੀ ਛਾਂਟੀ ਨਹੀਂ ਹੋਊਗੀ।
ਹੂੰ
ਪੰਜਾਬ ਸਰਕਾਰ ਭਗਵੰਤ ਮਾਨ ਦਾ ਤੁਸੀਂ ਵੀ ਬਿਆਨ ਬਹੁਤ ਵਾਰੀ ਸੁਣਿਆ ਹੋਣਾ ਵੀ ਇਹ ਬਿਆਨ ਸੀਗਾ ਵੀ ਸਾਡੀ ਸਰਕਾਰ ਦੇ ਵਿੱਚ ਧਰਨਾ ਲਾਓ, ਸਾਡੇ ਨਾਲ ਮੀਟਿੰਗਾਂ ਕਰੋ, ਅਸੀਂ ਤੁਹਾਨੂੰ ਮੀਟਿੰਗ ਕਰਾਂਗੇ, ਤੁਹਾਡੀ ਹੱਲ ਕਰਾਂਗੇ।
ਹੂੰ ਉਹ ਇਹ ਵੀ ਕਹਿੰਦੇ ਸੀ ਟੈਂਕੀਆਂ ਖਾਲੀ ਹੋਣਗੀਆਂ ਸਾਡੀ।
ਹਾਂ, ਟੈਂਕੀਆਂ ਖਾਲੀ ਹੋਣਗੀਆਂ।
ਹੂੰ
ਸਾਡੇ ਨਾਲ ਆਪ ਮੀਟਿੰਗ ਦਾ ਕੀ ਕਰਨੀ ਸੀ, ਜਿਹੜੀਆਂ ਸਾਨੂੰ ਮੀਟਿੰਗਾਂ ਅਸੀਂ ਧਰਨੇ ਲਾ ਕੇ ਲੈਨੇ ਆ ਉਹਦੇ ਵਿੱਚ ਵੀ ਕੋਈ ਸਿੱਟਾ ਨਹੀਂ ਨਿਕਲਿਆ।
ਹੂੰ। ਹੂੰ
ਦੂਜੀ ਗੱਲ, ਇਹਨੇ ਇਹ ਕਹਿੰਦੇ ਸੀ ਅਮ, ਸਾਡੇ ਨਾਲ ਮੀਟਿੰਗਾਂ ਕਰੋ, ਆ ਤੁਹਾਡੇ ਸਾਹਮਣੇ ਹੈ, ਕੋਈ ਝੂਠ ਨਹੀਂ। ਇਹ ਗਵਰਨਮੈਂਟ ਪੰਜਾਬ ਦੇ ਤੇ ਪਾਇਆ ਹੋਏ ਪੇਜ ਤੇ ਆਪ ਹੀ ਪਾਈਆਂ ਵੀ ਇਹਨਾਂ ਨੇ। ਇੱਕ ਵੀ ਇੰਨੀਆਂ ਮੀਟਿੰਗਾਂ ਹੋ ਗਈਆਂ, ਇਹਨਾਂ ਦਾ ਕੋਈ ਵੀ ਆਮ ਜਾਂ ਐਮਐਲਏ ਜਿਹੜਾ ਮਤਲਬ ਐਮਐਲਏ ਹੈ, ਕੈਬਨਿਟ ਮੰਤਰੀ ਹੈ, ਪੰਜਾਬ ਦੇ ਜਿਹਨੇ ਡੀਸੀ ਸਾਹਿਬਾਨ ਹੈ, ਉਹਨਾਂ ਸਾਰਿਆਂ ਨਾਲ ਅਸੀਂ ਮੀਟਿੰਗਾਂ ਕਰ ਚੁੱਕੇ ਹਾਂ, ਸਾਰਿਆਂ ਨੂੰ ਮੰਗ ਪੱਤਰ ਦੇ ਚੁੱਕੇ ਹਾਂ। ਇਹਨਾਂ ਦੇ ਬਾਈ ਜੀ ਕੰਨ ਤੇ ਜੂੰ ਨਹੀਂ ਸਰਕੀ।
ਹੂੰ
ਅਸੀਂ ਇਹਨਾਂ ਨੂੰ ਹੁਣ ਵਾਰਨਿੰਗ ਦੇ ਰਹੇ ਹਾਂ ਵੀ ਜੇ ਸਾਡੇ ਕਿਸੇ ਵੀ ਵਰਕਰ ਦੀ ਛਾਂਟੀ ਹੋਊਗੀ, ਅਸੀਂ ਜਿੱਥੇ ਤੁਹਾਡੀ ਰੈਲੀ ਹੋਊਗੀ, ਜਿੱਥੇ ਤੁਹਾਡਾ ਕੋਈ ਮ, ਇਹਦਾ ਪਾਰਟੀ ਦਾ ਪ੍ਰੋਗਰਾਮ ਹੋਊਗਾ, ਅਸੀਂ ਉੱਥੇ ਅੱਗ ਲਾ ਕੇ ਮੱਚਾਂਗੇ।
ਹੂੰ ਹੂੰ।
ਇਹ ਸਾਡੀ ਵਾਰਨਿੰਗ ਹੀ ਹੈ ਸਰਕਾਰ ਨੂੰ। ਅਸੀਂ ਬਹੁਤ ਦੁਖੀ ਹਾਂ। ਪੰਦਰਾਂ ਸੌ ਰੁਪਏ ਤੁਸੀਂ ਐਂ ਵੇਖੋ ਵੀ ਜੇ ਆਪਾਂ ਆਪਦੀ ਧੀ ਦਾ ਰਿਸ਼ਤਾ ਕਰਨ ਜਾਂਦੇ ਹਾਂ ਕਿਤੇ, ਆਪਾਂ ਵੀ ਕਹਿੰਦੇ ਆ ਨਾ ਵੀ ਮੁੰਡੇ ਕੋਲ ਜ਼ਮੀਨ ਹੈਗੀ ਹੈ, ਜਾਂ ਮੰਨ ਲਓ ਵੀ ਯਾਰ ਰੁਜ਼ਗਾਰ ਪੱਕਾ। ਸਾਨੂੰ ਬਈ ਮੈਨੂੰ ਆਪ ਨੂੰ ਖੁਦ ਨੂੰ ਪੰਦਰਾਂ ਸਾਲ ਹੋ ਗਏ। ਮੰਨ ਲਓ ਇੱਕ ਸਾਡੀਆਂ ਫਸਲਾਂ, ਮੇਰੇ ਤਾਏ ਕੀ ਸਾਰੀ ਕਣਕ ਮਰ ਗਈ। ਸਾਡੇ ਕੋਲ, ਅਸੀਂ ਬ੍ਰਾਹਮਣ ਜਾਤੀ ਚੋਂ ਆਉਂਦੇ ਆ, ਇੱਕ ਕਿੱਲਾ ਜ਼ਮੀਨ ਹੈ ਮੇਰੇ ਤਾਏ ਕੋਲ, ਉਹ ਮਰ ਗਈ। ਉਹ ਹੁਣ ਮਤਲਬ ਤੂੜੀ ਵੀ ਕਈ ਘਰਾਂ ਤੋਂ ਮੰਗੀ ਅਸੀਂ ਵੀ ਯਾਰ ਤੂੜੀ ਦੀਆਂ ਨਾ ਦੋ ਚਾਰ ਟਰਾਲੀਆਂ ਦੇ ਦਿਓ ਵੀ ਪਸ਼ੂ ਨਾ ਭੁੱਖੇ ਮਰ ਜਾਣ। ਇਹਨਾਂ ਦਾ ਮਤਲਬ ਹੁਣ ਮੰਨ ਲਓ ਵੀ ਮੇਰੇ ਤੇ ਲਾ ਲਓ, ਮੈਂ ਅਨਮੈਰਿਡ ਹਾਂ, ਮੈਨੂੰ ਕੋਈ ਰਿਸ਼ਤਾ ਕਰਨ ਆਉਂਦਾ ਤਾਂ ਉਹ ਪਹਿਲਾਂ ਇਹ ਗੱਲ ਵੇਂਦਾ ਨਾ ਵੀ ਮੁੰਡਾ ਕੀ ਕਰਦਾ। ਕੀ ਦੱਸਗੇ ਬਾਈ ਜੀ ਅਸੀਂ, ਜਦੋਂ ਤਨਖਾਹ ਪੰਦਰਾਂ ਸੌ ਰੁਪਈਆ, ਕਿਸੇ ਨੂੰ ਦੋ ਹਜ਼ਾਰ, ਕਿਸੇ ਨੂੰ ਮਿਲਦੀ ਨਹੀਂ, ਉਹ ਫਿਰ ਕੋਈ ਪੱਕਾ ਰੁਜ਼ਗਾਰ ਹੈ ਨਹੀਂ। ਤੁਸੀਂ ਪ੍ਰਾਈਵੇਟ ਵੀ ਲੱਗ ਜਾਓ, ਅੱਠ ਦਸ ਹਜ਼ਾਰ ਤੋਂ ਘੱਟ ਕੋਈ ਨਹੀਂ ਰੱਖਦਾ, ਕਿਸੇ ਦੁਕਾਨ ਤੇ ਲੱਗ ਜਾਓ। ਇਹ ਪੰਦਰਾਂ ਸੌ ਰੁਪਈਆ ਜੇ ਮੰਨ ਲਓ ਕੋਈ ਬਿੱਲ ਨਹੀਂ ਭਰਦਾ, ਜੇ ਪਿੰਡਾਂ ਦੇ ਵਿੱਚ ਜਾਂਦੇ ਆ ਵੀ ਬਿੱਲ ਦੇ ਦਿਓ ਪੰਜਾਹ ਰੁਪਏ, ਪਹਿਲਾਂ ਤਾਂ ਚੰਨੀ ਸਰਕਾਰ ਨੇ ਪੰਜਾਹ ਰੁਪਏ ਬਿੱਲ ਕਰਤੇ। ਉਹ ਪਿੰਡਾਂ ਵਿੱਚ ਆਪਣੇ ਅਨਪੜ੍ਹਤਾ ਇੰਨੀ ਹੈ ਵੀ ਉਹ ਤਾਂ ਸਰਕਾਰਾਂ ਦੀ, ਅਸੀਂ ਜਿਹੜੇ ਸਰਕਾਰੀ ਵਾਟਰ ਵਰਕਸ ਹੈ ਉਹਨਾਂ ਦੇ ਕੀਤੇ ਹੈ। ਉਹ ਜਦੋਂ ਉਹਨਾਂ ਨੇ ਮਤਲਬ ਕੋਈ ਐਲਾਨ ਕਰਤਾ, ਉਹ ਪਿੰਡਾਂ ਵਾਲੇ ਕਹਿੰਦੇ ਸਾਡੇ ਵੀ ਨਾਲ ਹੀ ਹੋਏ ਆ। ਜਦੋਂ ਅਸੀਂ ਬਿੱਲ ਲੈਣ ਜਾਂਦੇ ਉਹ ਬਿੱਲ ਨਹੀਂ ਭਰਦੇ। ਪਹਿਲੀ ਗੱਲ ਅਗਲਾ ਕਹਿੰਦਾ ਐਤਕੀ ਤਾਂ ਸਾਡੇ ਕੋਲ ਨਹੀਂ, ਅਗਲੀ ਵਾਰ ਲੈ ਜਿਓ। ਹੁਣ ਪੰਜਾਹ ਰੁਪਏ ਪਿੱਛੇ ਅਗਲੇ ਦੀ ਟੂਟੀ ਥੋੜੀ ਪੱਟੀ ਜਾਂਦੀ ਹੈ। ਜੇ ਮੰਨ ਲਓ ਕਿਸੇ ਦਾ ਜ਼ਿਆਦਾ ਬਿੱਲ ਉਹਦੀ ਟੂਟੀ ਪੱਟਦੇ ਆ ਤਾਂ ਉਹ ਚੌਂਕੀ ਰਾਵਟ ਹੁੰਦੀ ਜਿਹੜੀ ਸਾਡੇ ਤੇ ਹੁੰਦੀ ਹੈ, ਉੱਥੇ ਪੰਚਾਇਤ ਤਾਂ ਖੜੀ ਮੁੱਕਰ ਜਾਂਦੀ ਹੈ ਵੀ ਸਾਨੂੰ ਕਿਹੜਾ ਪੁੱਛ ਕੇ ਗਿਆ ਸੀ, ਅਸੀਂ ਨਹੀਂ ਸਾਥ ਦਿੰਦੇ, ਕਿਉਂ ਵੋਟ ਰਾਜ ਆ ਬਾਈ ਜੀ। ਦੱਸੋ ਫਿਰ ਅਸੀਂ ਤਨਖਾਹ ਕਿੱਥੋਂ ਲੱਗੇ? ਫਿਰ ਇਹ ਦੂਜੀ ਗੱਲ ਜਸ ਬਾਈ ਜੀ ਕਹਿ ਦਿੰਦੇ ਆ ਵੀ ਜਦੋਂ ਅਸੀਂ ਮੀਟਿੰਗਾਂ ਕਰਦੇ ਆ ਨਾ ਇਹਨਾਂ ਨਾਲ, ਡਿਪਾਰਟਮੈਂਟ ਨਾਲ, ਉਹ ਕਹਿੰਦੇ ਵੀ ਤੁਹਾਡੇ ਤਾਂ ਵਾਰਡ ਬੈਂਕ ਦੇ ਥਰੂ ਹੈ, ਵਾਰਡ ਬੈਂਕ ਨੇ ਵਾਟਰ ਬਾਕਸ ਬਣਾਏ ਆ। ਜੇ ਵਾਰਡ ਬੈਂਕ ਨੇ ਵਾਟਰ ਬਾਕਸ ਬਣਾਏ ਆ, ਮੈਂ ਤੁਹਾਨੂੰ ਇੱਥੇ ਵਿਖਾਉਣਾ ਚਾਹੂੰਗਾ ਵੀ ਜਿਹੜੇ ਬਿਜਲੀ ਦੇ ਬਿੱਲ ਆਉਂਦੇ ਆ ਵਾਟਰ ਬਾਕਸਾਂ ਦੇ, ਉਹਦੇ ਸਪੈਸ਼ਲ ਲਿਖਿਆ ਹੁੰਦਾ paid by government of Punjab, ਵੀ ਫਿਰ ਇਹ ਪੰਜਾਬ ਸਰਕਾਰ ਕਿਉਂ ਭਰਦੀ ਹੈ? ਜਿਹੜੀ ਮੇਨਟੇਨੈਂਸ ਦਾ ਕੰਮ ਹੁੰਦਾ ਆਪਣੇ ਵਾਟਰ ਬਾਕਸਾਂ ਦੇ, ਮੋਟਰਾਂ ਆਉਂਦੀਆਂ, ਪਾਈਪਲਾਈਨ ਪੈਂਦੀ ਆ, ਉਹ ਪੰਜਾਬ ਸਰਕਾਰ ਕਿਉਂ ਫੰਡ ਦਿੰਦੀ ਹੈ? ਫਿਰ ਉੱਥੇ ਸਾਡੇ ਡਿਪਾਰਟਮੈਂਟ ਦੇ ਜੇਈ ਐਕਸੀਅਨ ਉੱਥੇ ਕਿਉਂ ਜਾਂਦੇ ਆ? ਫਿਰ ਜੇ ਕਿਸੇ ਦੇ ਘਰੇ ਪਾਣੀ ਨਹੀਂ ਪਹੁੰਚਦਾ, ਸ਼ਿਕਾਇਤ ਹੁੰਦੀ, ਫਿਰ ਸਾਡੇ ਮਹਿਕ ਪੰਜਾਬ ਸਰਕਾਰ ਦੇ ਮਹਿਕਮੇ 'ਚ ਕਿਉਂ ਹੁੰਦੀ ਹੈ? ਉਹਨਾਂ ਨੇ ਮਤਲਬ ਗੱਡੀ ਤਾਂ ਪੰਜਾਬ ਸਰਕਾਰ ਨੇ ਦੇਤੀ, ਕੋਈ ਡਰਾਈਵਰ ਵੀ ਚਾਹੀਦੇ ਉਹਨਾਂ ਨੂੰ ਚਲਾਉਣ ਲਈ। ਸਾਡਾ ਵੀ ਰੁਜ਼ਗਾਰ ਹੋਵੇ, ਸਾਨੂੰ ਵੀ ਤਨਖਾਹ ਮਿਲ ਜੇ। ਬਿਨਾਂ ਤਨਖਾਹ ਤੋਂ ਤੁਸੀਂ ਕਿੰਨਾ ਕੁ ਟਾਈਮ ਕੰਮ ਕਰੋਗੇ?
ਪਰ ਇੱਕ ਚੀਜ਼ ਹੋਰ, ਤੁਸੀਂ ਕਹਿੰਦੇ ਸਾਡੀ ਸੁਣੀ ਨਹੀਂ ਜਾ ਰਹੀ, ਤਾਂ ਕਹਿੰਦੇ ਸੀ ਕਿ ਆਮ ਘਰਾਂ ਦੇ ਚੋਂ ਉੱਠੇ ਹੋਏ ਧੀਆਂ ਪੁੱਤ, ਆਮ ਘਰਾਂ ਦੇ ਜਵਾਕਾਂ ਦੀ ਗੱਲ ਸੁਣਿਆ ਕਰਾਂਗੇ, ਫਿਰ ਤੁਸੀਂ ਆਮ ਨਹੀਂ?
ਅੱਜ ਤਾਂ ਬਾਈ ਆਮਾਂ ਚੋਂ ਵੀ ਆਮ ਹੈ ਨਾ। ਸਾਡਾ ਤਾਂ ਇਹਨਾਂ ਨੇ ਸੁਣਨੀ ਤਾਂ ਦੂਰ ਦੀ ਗੱਲ, ਸਾਡੇ ਨਾਲ ਤਾਂ ਕਦੇ ਇਹਨਾਂ ਨੇ ਫੇਸ ਟੂ ਫੇਸ ਆ ਕੇ ਗੱਲ ਵੀ ਨਹੀਂ ਕੀਤੀ ਵੀ ਤੁਹਾਨੂੰ ਕੀ ਦੁੱਖ ਤਕਲੀਫ ਆ ਯਾਰ, ਤੁਸੀਂ ਸਾਡੇ ਪਿੰਡ ਬੈਠੇ ਹੋ। ਅਸੀਂ ਪਿੰਡ ਉਸ ਬੈਠੇ ਆ ਜਿੱਥੇ ਕਿ ਕਈ ਪਿੰਡਾਂ 'ਚ ਤਾਂ ਹਜੇ ਕੰਮ ਸਟਾਰਟ ਨਹੀਂ, ਕੰਮ ਹੋ ਹੀ ਜਾਂਦੇ ਆ। ਕੋਈ ਨਾ ਕੋਈ ਕੈਬਨਿਟ ਮੰਤਰੀ ਆਉਂਦੇ ਹੀ ਰਹਿੰਦੇ ਉੱਥੇ ਘਰਾਚੋ ਦੇ ਵਿੱਚ, ਪੂਰਾ ਫੇਮਸ ਹੈ ਮਤਲਬ ਪੂਰੇ ਪੰਜਾਬ ਦੇ ਵਿੱਚ ਘਰਾਚੋ, ਉੱਥੇ ਕੋਈ ਨਾ ਕੋਈ ਮੰਤਰੀ ਆਉਂਦਾ ਹੀ ਰਹਿੰਦਾ। ਇੱਕ ਵਾਟਰ ਬਾਕਸ ਬਣਿਆ, ਹੁਣ ਦੂਜਾ ਦੂਜੇ ਦਾ ਉਦਘਾਟਨ ਕਰਨਾ ਸੀ, ਕੇਜਰੀਵਾਲ ਸਾਹਿਬ ਆਏ ਸੀਗੇ, ਅਸੀਂ ਉਹਨਾਂ ਦਾ ਵਿਰੋਧ ਕਰਨਾ ਸੀਗਾ ਵੀ ਉਹਨਾਂ ਨੂੰ ਸਵਾਲ ਪੁੱਛਣੇ ਸੀਗੇ ਵੀ ਸਾਡਾ ਕਿਉਂ ਨਹੀਂ ਤੁਸੀਂ ਹੱਲ ਕਰਦੇ।
ਹਰਿਆਣਾ ਬਾਈ ਜੀ ਆਪਣੇ ਦੇਸ਼ 'ਚ ਹੀ ਆਉਂਦਾ ਨਾ।
ਹੂੰ ਹੂੰ
ਉੱਥੇ ਉੱਨੀ ਹਜ਼ਾਰ ਕੁਛ ਰੁਪਈਆ ਤਨਖਾਹ ਮਿਲਦੀ ਹੈ ਪੰਪ ਆਪਰੇਟਰ ਨੂੰ, ਛਾਂਟੀ ਬੰਦ ਹੈ, ਸਰਕਾਰ ਦਿੰਦੀ ਹੈ ਉਹਨਾਂ ਨੂੰ।
ਹੂੰ
ਆਪਣੇ ਇੱਥੇ ਕਿਉਂ ਨਹੀਂ? ਸੰਵਿਧਾਨ ਤਾਂ ਇੱਕ ਹੀ ਹੈ ਨਾ।
ਹੂੰ ਬਿਲਕੁਲ।
ਫਿਰ ਅਸੀਂ ਕਿਹੜਾ ਪਾਕਿਸਤਾਨ ਚੋਂ ਆ ਗਏ?
ਹੂੰ
ਇੱਥੇ ਜਿਹੜੇ ਮਤਲਬ ਉੱਚ ਅਧਿਕਾਰੀ ਨਾ ਵਿੱਚ, ਉਹ ਵੀ ਇਸ ਚੀਜ਼ ਦੇ ਵਿੱਚ ਹੈਗੇ ਆ ਵੀ ਉਹ ਵੀ ਚਾਹੁੰਦੇ ਨਹੀਂ ਇਹ ਵੀ ਇਹਨੇ ਛਾਂਟੀ ਬੰਦ ਹੋਵੇ। ਸੀਟਾਂ ਮਤਲਬ ਏਸੀਆਂ 'ਚ ਬਹਿ ਕੇ ਸਰਕਾਰ ਨਹੀਂ ਚੱਲਦੀ, ਗਰਾਊਂਡ ਲੈਵਲ ਤੇ ਆਓ ਵੀ ਕੀ ਹਾਲ ਆ ਵਾਟਰ ਬਾਕਸਾਂ ਦਾ, ਜਾਂ ਜਿਹੜਾ ਚਲਾਉਣ ਵਾਲਾ ਵੀ ਉਹਨਾਂ ਦੇ ਘਰਾਂ ਦਾ ਕੀ ਹਾਲਾਤ ਹੈ। ਇਹ ਕਹਿੰਦੇ ਰੁਜ਼ਗਾਰ ਦੇਵਾਂਗੇ, ਜਿਹੜਾ ਸਾਡੇ ਕੋਲ ਹੈਗਾ ਰੁਜ਼ਗਾਰ ਤੇ ਉਹ ਤਾਂ ਬਰਕਰਾਰ ਨਹੀਂ ਰੱਖ ਸਕਦੇ ਇਹ। ਜਦੋਂ ਕੋਈ ਵੀ ਸਰਕਾਰ ਆਉਂਦੀ ਹੈ, ਹਰੇਕ ਸਰਕਾਰ ਦਾ ਤੁਹਾਡੇ ਪਿੰਡਾਂ 'ਚ ਵੀ ਹੁੰਦਾ ਉਹ, ਹਰੇਕ ਸਰਕਾਰ ਦਾ ਕੋਈ ਨਾ ਕੋਈ ਲੀਡਰ ਹੁੰਦਾ ਹੈ ਨਾ। ਉਹ ਪੰਜ ਸੱਤ ਦਸ ਟੂਟੀਆਂ ਦਾ ਕਹਿੰਦਾ ਯਾਰ ਬਿੱਲ ਨਹੀਂ ਭਰਦੇ ਲੋਕ, ਕਿਉਂ ਨਹੀਂ ਭਰਦੇ? ਵੀ ਅਸੀਂ ਉਹਦੇ ਬੰਦੇ ਆ ਬਾਈ। ਤੇ ਬਾਕੀ ਪੰਜ ਸੱਤ ਸਰਪੰਚ ਦੇ ਹੁੰਦੇ ਆ। ਸਰਪੰਚ ਅੱਧੀ ਰਾਤ ਨੂੰ ਪੈਗ ਲਾ ਕੇ ਫੋਨ ਕਰਨ ਦਾ, ਪਾਣੀ ਛੱਡੋ, ਕੋਈ ਟਾਈਮ ਨਹੀਂ, ਕੋਈ ਫਿਕਸ ਟਾਈਮ ਨਹੀਂ ਡਿਊਟੀ ਦਾ। ਇੱਕ ਜੇ ਮੰਨ ਲਓ ਵੀ ਹੁਣ ਪਾਣੀ ਛੱਡ ਕੇ ਹਟਿਆ, ਘੰਟੇ ਬਾਅਦ ਕਿਸੇ ਨੇ ਮੰਨ ਲਓ ਕੋਈ ਖੇਤ ਗਿਆ, ਕੋਈ ਨਹੀਂ ਭਰਿਆ, ਤਾਂ ਉਹਦੀ ਸਪੈ ਉਹਦੇ ਖਾਤਰ ਵੀ ਸਪੈਸ਼ਲ ਪਾਣੀ ਛੱਡਣਾ ਪੈਂਦਾ। ਜਿਹੜੀ ਸਰਕਾਰ ਕਹਿੰਦੀ ਪਾਣੀ ਬਚਾਓ, ਪਿੰਡਾਂ 'ਚ ਨਿਕਲ ਕੇ ਬੈਠੋ ਵੀ ਕਿੰਨਾ ਕੁ ਬੁਰਾ ਹਾਲ ਆ, ਕਿੰਨੀ ਕੁ ਵੇਸਟੇਜ ਹੁੰਦੀ ਹੈ ਪਾਣੀ ਦੀ।
ਹੂੰ
ਫਿਰ ਸਾਡਾ ਤਾਂ ਲਾਸਟ ਤੇ ਇਹੀ ਸਵਾਲ ਹੈ ਵੀ ਅਸੀਂ ਤਾਂ ਕੁਝ ਮੰਗ ਹੀ ਨਹੀਂ ਰਹੇ, ਅਸੀਂ ਤਾਂ ਤੁਹਾਨੂੰ ਟਾਈਮ ਦਿੱਤਾ ਵੀ ਸਾਡਾ ਡੀਸੀ ਰੇਟ ਆ ਜਿਹੜਾ, ਤੁਸੀਂ ਕੋਈ ਪ੍ਰਪੋਜ਼ਲ ਬਣਾਉਣੀ ਹੈ ਤੁਸੀਂ ਬਣਾਓ, ਹਜੇ ਤੁਹਾਡੀ ਸਰਕਾਰ ਦਾ ਟਾਈਮ ਪਿਆ, ਅਸੀਂ ਤੁਹਾਨੂੰ ਇਹਦੇ ਲਈ ਨਹੀਂ ਧੱਕਾ ਕਰਦੇ ਤੁਹਾਡੇ ਨਾਲ, ਪਰ ਸ਼ਾਂਤੀ ਲਈ ਤਾਂ ਕੋਈ ਬਜਟ ਨਹੀਂ ਬਣਾਉਣਾ ਨਾ। ਸ਼ਾਂਤੀ ਲਈ ਤਾਂ ਕੋਈ ਬਜਟ ਨਹੀਂ, ਇਕੱਲਾ ਰਿਟਰਨ ਨਹੀਂ ਕਰਨਾ ਨਾ। ਅਸੀਂ ਬੇਫਿਕਰ ਹੋ ਕੇ ਆਪਦੇ ਕੰਮ ਕਰਕੇ ਤੁਹਾਡੇ ਨਾਲ ਅਸੀਂ ਮੀਟਿੰਗਾਂ ਕਰਾਂਗੇ ਵੀ ਸਾਨੂੰ ਕੋਈ ਨਾ ਕੋਈ ਤਨਖਾਹ ਦਾ ਪੱਕਾ ਹੱਲ ਕਰੋ ਸਾਡਾ। ਇਹ ਇਹ ਤੇ ਵੀ ਨਹੀਂ ਸਰਕਾਰ ਮੰਨ ਰਹੀ। ਘੱਟੋ ਘੱਟ ਵੀਹ ਮੀਟਿੰਗਾਂ ਅਸੀਂ ਕੀਤੀਆਂ ਤੇ ਵੀਹ ਤੋਂ ਪੱਚੀ ਸਾਡੀਆਂ ਕੈਂਸਲ ਹੋਈਆਂ ਬਾਈ ਜੀ। ਆ ਸਰਕਾਰ ਦੇ ਆਪਦੇ ਉਹ ਤੇ ਪੇਜ ਤੇ ਪਾਈ ਵੀ ਹੈ, ਅਮਨ ਅਰੋੜਾ, ਕੁਲਦੀਪ ਧਾਲੀਵਾਲ, ਸਾਰੇ ਇਹਨਾਂ ਨਾਲ ਮੀਟਿੰਗਾਂ ਹੋ ਚੁੱਕੀਆਂ। ਸਿਰਫ ਲੱਕੜ ਦੇ ਮੁੰਡੇ ਦਿੰਦੇ ਆ, ਨਾ ਤਾਂ ਉਹ ਹੱਸਦਾ ਨਾ ਉਹ ਰੋਂਦਾ, ਉਹ ਝਾਕੀ ਜਾਂਦਾ। ਇਹ ਤਾਂ ਸਾਰਿਆਂ ਨਾਲੋਂ ਫੇਲੀਅਰ ਸਰਕਾਰ ਕਹਿ ਸਕਦੇ ਇਹਨੂੰ ਆਪਾਂ ਵੀ ਜਿਵੇਂ ਇਹਨਾਂ ਨੇ ਵਾਅਦੇ ਕੀਤੇ ਸੀ। ਮੈਂ ਖੁਦ ਅਮਿਤ ਰਤਨ ਜੀ ਨੂੰ ਵੋਟਾਂ ਪਾਈਆਂ, ਮੈਂ ਉਹਨਾਂ ਦੀ ਮਾਤਾ ਦੀ ਗੱਡੀ ਦੇ ਵਿੱਚ ਹੀ ਹੁੰਦਾ ਸੀਗਾ ਪਿੰਡਾਂ ਦੇ ਵਿੱਚ, ਮੈਂ ਆਪ ਡੋਰ ਟੂ ਡੋਰ ਜਾ ਕੇ ਇਹਨਾਂ ਲਈ ਵੋਟਾਂ ਮੰਗੀਆਂ, ਆਪ ਦਾ ਪ੍ਰਚਾਰ ਕੀਤਾ ਵੀ ਯਾਰ ਉਹਨਾਂ ਤੋਂ ਅੱਕੇ ਆ ਆਪਾਂ, ਉਹਨਾਂ ਤੋਂ ਕੀ ਕਰਾਉਣਾ ਹੈ।
ਆਪ ਆਪ ਦਾ ਪ੍ਰਚਾਰ ਕੀਤਾ,
ਉਹ ਪਹਿਲਾਂ ਵਾਲੀਆਂ ਸਰਕਾਰਾਂ ਦਾ ਪਰਚੇ ਕਰਾਈ ਨੇ, ਝੂਠੇ ਪਰਚੇ ਕਰਾਈ ਨੇ। ਤਿੰਨ ਚਾਰ ਵਾਰੀ ਤਾਂ ਅਸੀਂ ਚੌਂਕੀ ਆਪ ਵੇਖੀਏ ਪਿੰਡ ਦੇ ਵਿੱਚ, ਆਪ ਚੌਂਕੀ 'ਚ ਜਾਇਆ ਇਕੱਲੇ ਵਾਟਰ ਬਾਕਸ ਦੀ ਖਾਤਰ ਵੀ ਜੇ ਕਿਸੇ ਟੂਟੀ ਪੱਟਦੀ ਉਹ ਰਫਟ ਦਿੰਦੇ ਆ ਅੱਗੋਂ ਬੁੜੀਆਂ ਬਈ ਤੁਹਾਨੂੰ ਪਤਾ ਹੀ ਹੁਣ ਪਿੰਡਾਂ ਦੇ ਵਿੱਚ ਵੀ ਕਿਵੇਂ ਗੰਦ ਬਕਦੇ ਆ ਹਨਾ, ਜੇ ਟੂਟੀ ਪੱਟਣ ਲੱਗੇ ਗੰਦ ਵਗਦੇ ਆ। ਹੁਣ ਮੁਲਾਜ਼ਮ ਭਾਵੇਂ ਛੋਟਾ ਭਾਵੇਂ ਵੱਡਾ ਹੁੰਦਾ ਤਾਂ ਪਿੰਡਾਂ 'ਚ ਹੀ ਪੈਦਾ ਨਾ, ਸ਼ਹਿਰ 'ਚ ਜਾਵੜਾ ਸ਼ਹਿਰ 'ਚ ਵੀ ਉਹਨੂੰ ਪਾਣੀ ਦੀ ਲੋੜ ਹੈ। ਹੁਣ ਤੁਸੀਂ ਵੀ ਪਿੰਡਾਂ ਦੇ ਹੋ, ਤੁਹਾਨੂੰ ਵੀ ਪਾਣੀ ਦੀ ਲੋੜ ਆਉਂਦਾ ਤਾਂ ਵਾਟਰ ਬਾਕਸ ਤੋਂ ਹੀ ਹੈ ਨਾ।
ਬਿਲਕੁਲ।
ਜੇ ਤੁਸੀਂ ਉੱਥੇ ਲੱਗੇ ਮੁੰਡੇ ਨੂੰ ਪੰਜਾਹ ਰੁਪਏ ਜਾਂ ਸੌ ਰੁਪਏ ਮਹੀਨਾ ਬਿੱਲ ਨਹੀਂ ਦੇ ਸਕਦੇ ਤੇ ਫਿਰ ਬਈ ਅਸੀਂ ਤਨਖਾਹ ਕਿੱਥੋਂ ਲਵਾਂਗੇ?
ਜੀ ਜੀ ਬਾਈ।
ਬਾਈ ਜੀ, ਸਭ ਤੋਂ ਪਹਿਲਾਂ ਅਸੀਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Gram panchayat pump operator association number ਦੋ ਸੌ ਛਿਆਨਵੇਂ ਨੰਬਰ ਵੱਲੋਂ ਆਪ ਅੱਗੇ ਇੱਕ ਬੇਨਤੀ ਰੱਖ ਰਹੇ ਹਾਂ ਆਪ ਸਰਕਾਰ ਨੂੰ ਉਹ ਆਪਣਾ ਭਗਵੰਤ ਮਾਨ ਜੀ ਕਹਿ ਰਹੇ ਸੀ ਵੀ ਇਹ ਆਮ ਲੋਕਾਂ ਦੀ ਸਰਕਾਰ ਹੈ, ਵੀ ਪਿੰਡਾਂ ਦੇ ਵਿੱਚੋਂ ਚੱਲੂਗੀ। ਤੁਸੀਂ ਦੇਖੋ, ਜੇ ਪਿੰਡਾਂ ਦੇ ਵਿੱਚੋਂ ਚੱਲਦੀ ਹੁੰਦੀ ਤੇ ਸਾਨੂੰ ਅੱਜ ਤੁਹਾਡੇ ਮੀਡੀਆ ਨਾਲ ਰੂਬਰੂ ਹੋਣਾ ਪੈਂਦਾ? ਤੇ ਇਹਦੇ ਵਿੱਚ ਕੀ ਹੈ ਜੀ, ਅਸੀਂ ਆਪ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਡਾ ਵੀ ਕੋਈ ਮਸਲਾ ਹੱਲ ਕੀਤਾ ਜਾਵੇ। ਪੰਜ ਮਹੀਨੇ ਹੋ ਗਏ ਆਪਣੇ ਘਰਾਚੋਂ ਟੈਂਕੀ ਦੇ ਬੈਠਿਆਂ ਨੂੰ। ਸਾਡੇ ਮੱਲਾ ਮੁਲਾਜ਼ਮਾਂ ਨੂੰ ਕਈ ਦੀਆਂ ਤਾਂ ਮੱਲਾ ਵੀ ਹਾਲਤ ਵੀ ਖਰਾਬ ਹੋ ਗਈ ਸੀ, ਉਹਨਾਂ ਨੂੰ ਮੰਨ ਕੇ ਚਲਾ ਆਪਣੇ ਹਸਪੀਟਲ ਦੇ ਵਿੱਚ ਵੀ ਦਾਖਲ ਕਰਾਇਆ। ਤੇ ਕਈ ਸਾਡੇ ਇਹੋ ਜਿਹੇ ਮੁਲਾਜ਼ਮ ਨੇ ਜਿਨ੍ਹਾਂ ਨੂੰ ਮੰਨ ਕੇ ਚਲੋ ਤਨਖਾਹ ਦਾ ਮੂੰਹ ਵੀ ਨਹੀਂ ਦੇਖਿਆ, ਗਿਆਰਾਂ ਗਿਆਰਾਂ ਬਾਰਾਂ ਮਹੀਨੇ ਮਹੀਨੇ ਹੋ ਗਏ। ਅਸੀਂ ਮੌੜ ਬਲਾਕ ਚੋਂ ਆਉਂਦੇ ਆ ਤੇ ਸਾਡਾ ਬਸ ਇੱਕ ਲੋਕ ਸੇਵਾ ਹੀ ਕਰ ਰਹੇ ਆ। ਤੇ ਦੂਜੇ ਨੰਬਰ ਤੇ ਸਾਨੂੰ ਇਹ ਡਰ ਲੱਗਿਆ ਰਹਿੰਦਾ ਵੀ ਪਤਾ ਨਹੀਂ ਕਿਹੜੇ ਵੇਲੇ ਆ ਕੇ ਸਾਨੂੰ ਅਗਲਾ ਕਹਦੇ ਵੀ ਸਾਨੂੰ ਚਾਬੀਆਂ ਫੜਾ ਦੇ ਤੇ ਘਰੇ ਵਗ ਜਾ। ਤੇ ਸਾਡਾ ਇਹੀ ਕਸੂਰ ਆ ਵੀ ਅਸੀਂ ਸੇਵਾ ਕਰੀ ਜਾਂਦੇ ਹਾਂ ਲੋਕਾਂ ਦੀ। ਤੇ ਅਸੀਂ ਮ- ਭਗਵੰਤ ਮਾਨ ਜੀ ਅੱਗੇ ਇਹੀ ਬੇਨਤੀ ਕਰਦੇ ਹਾਂ ਵੀ ਸਾਡਾ ਜਿਹੜਾ ਸੰਟੀ ਵਾਲਾ ਲੈਟਰ ਹੈ ਵੀ ਜਲਦੀ ਤੋਂ ਜਲਦੀ ਜਾਰੀ ਕੀਤਾ ਜਾਵੇ, ਤਾਂ ਕਿ ਅਸੀਂ ਨਿਚਿੱਤੇ ਹੋ ਕੇ ਆਪਦੇ ਪਰਿਵਾਰਾਂ ਵਿੱਚ ਰਹਿ ਕੇ ਆਪਦੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕੀਏ ਤੇ ਸਾਨੂੰ ਵੀ ਉਮੀਦ ਜਾਗ ਜੇ ਵੀ ਅਸੀਂ ਇੱਕ ਨਵੀਂ ਸਰਕਾਰ ਚੁਣੀ ਸੀ, ਵੀ ਸਾਨੂੰ ਕੁਛ ਨਾ ਕੁਛ ਮਿਲ ਗਿਆ। ਤੇ ਅਸੀਂ ਜਦੋਂ ਇਹ ਨਵੀਂ ਸਰਕਾਰ ਚੁਣੀ ਸੀਗੀ, ਅਸੀਂ ਆਪਦੇ ਰਿਸ਼ਤੇਦਾਰਾਂ ਨੂੰ ਮੰਨ ਲਾ ਵੀ ਫੋਨਾਂ ਤੇ ਕਿਹਾ ਵੀ ਐਤਕੀ ਆਪਾਂ ਵੀ ਹੋਰ ਵੀ ਪਾਰਟੀਆਂ ਦੇਖੀਆਂ ਨੇ ਤੇ ਚੱਲ ਐਤਕੀ ਨਵੀਂ ਦੇਖ ਲਈਏ। ਦੂਜੇ ਨੰਬਰ ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹ ਦੱਸਣਾ ਚਾਹੁੰਦੇ ਹਾਂ, ਤੁਸੀਂ ਹੁਣ ਆਪਣੇ ਸਾਡੀ interview ਲੈ ਰਹੇ ਹੋ ਤੇ ਕਮੈਂਟਾਂ ਦੇ ਵਿੱਚ ਕੌਣ ਕਹਿਣਗੇ ਇਹ ਤਾਂ ਅਕਾਲੀ ਦਲ ਦੇ ਜੀ, ਇਹ ਕਾਂਗਰਸ ਦੇ ਬੰਦੇ ਆ। ਅਸੀਂ ਸਾਂਝੇ ਬੰਦੇ ਆ ਜਿਹੜੇ ਮੁਲਾਜ਼ਮ ਉਹਨੇ, ਸਾਡੀ ਕੋਈ ਸਰਕਾਰ ਨਹੀਂ ਗੀ। ਅਸੀਂ ਮਤਲਬ ਵੀ ਸਾਰੇ ਮਤਲਬ ਅਕਾਲੀਆਂ ਨੂੰ ਵੀ ਪਾਣੀ ਦੇਣਾ, ਕਾਂਗਰਸ ਵਾਲਿਆਂ ਨੂੰ ਵੀ ਦੇਣਾ, ਆਪ ਵਾਲਿਆਂ ਨੂੰ ਵੀ ਤੇ ਹੋਰ ਵੀ ਜੋ ਵੀ ਪਾਰਟੀਆਂ ਸਾਰਿਆਂ ਨੂੰ ਪਾਣੀ ਦੇਣਾ। ਤੇ ਇਹੀ ਸਾਡੀ ਬੇਨਤੀ ਹੈ ਵੀ ਮੰਨ ਕੇ ਚਲੋ ਸਾਡੇ ਵੱਲ ਸਰਕਾਰ ਧਿਆਨ ਦੇਵੇ, ਵੀ ਸਾਨੂੰ ਇੱਕ ਪੱਕਾ ਰੁਜ਼ਗਾਰ ਦੇਵੇ, ਸਾਨੂੰ ਡੀਸੀ ਰੇਟ ਤੇ ਤਨਖਾਹ ਮਿਲੇ ਤੇ ਦੂਜਾ ਜਿਹੜਾ ਜਿਹੜੇ ਸਾਡੀਆਂ ਸੰਟੀਆਂ ਨੇ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਬੰਦ ਕੀਤਾ ਜਾਵੇ ਤੇ ਜੇ ਸਾਨੂੰ ਵੀ ਵਿਸ਼ਵਾਸ ਹੋ ਜੇ ਵੀ ਅਸੀਂ ਕੋਈ ਚੰਗੀ ਸਰਕਾਰ ਚੁਣੀ ਸੀ। ਜੇਕਰ ਇਸ ਤਰ੍ਹਾਂ ਨਹੀਂ ਹੁੰਦਾ ਤਾਂ ਅਸੀਂ ਇਹ ਤੋਂ ਮੁੜ ਕੇ ਮੰਨ ਲਾ ਵੀ ਜਿਹੜੀ ਆਪ ਸਰਕਾਰ ਹੈ ਵੀ ਜੋ ਡੋਰ ਟੂ ਡੋਰ ਮੰਨ ਲਾ ਵੀ ਲੋਕ ਸਭਾ ਦੇ ਚੋਣਾਂ ਖਾਤਰਾਂ ਦਾ ਪ੍ਰਚਾਰ ਕਰਨ ਆਊਗੀ, ਸਾਡੇ ਸਾਰੇ ਵਰਕਰ ਵੀਰ ਮੰਨ ਲਾ ਵੀ ਇਹਨਾਂ ਦਾ ਕਾਲੀਆਂ ਝੰਡੀਆਂ ਲੈ ਕੇ ਵਿਰੋਧ ਕਰਨਗੇ, ਹੋ ਸਕਿਆ ਤੇ ਇਹਨਾਂ ਦੇ ਗੱਡੀਆਂ ਸਾਹਮਣੇ ਵੀ ਪਵਾਂਗੇ, ਕਿਉਂ ਮਰੇ ਤਾਂ ਪਈ ਐ, ਇਦੋਂ ਮਰਨਾ ਕੀ ਹੈ ਜਦੋਂ ਸਾਨੂੰ ਤਨਖਾਹਾਂ ਹੀ ਨਹੀਂ ਮਿਲ ਰਹੀਆਂ। ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਸਾਡੀ ਮੰਨ ਲਾ ਵੀ ਆ ਜਿਹੜੀ ਦਸ ਤਰੀਕ ਤੋਂ ਮਤਲਬ ਪਹਿਲਾਂ ਪਹਿਲਾਂ ਵੀ ਸਾਨੂੰ ਵੀ ਜਿਹੜਾ ਹੈਗਾ ਸੰਟੀ ਬੰਦ ਵਾਲਾ ਲੈਟਰ ਜਾਰੀ ਕਰਦੇ ਤੇ ਅਸੀਂ ਭਗਵੰਤ ਮਾਨ ਮਾਨ ਜੀ ਅੱਗੇ ਇਹੀ ਬੇਨਤੀ ਕਰਦੇ ਹਾਂ ਵੀ ਸਾਡੀ ਇਹ ਗੱਲ ਸੁਣੀ ਜਾਵੇ।
ਜੀ ਜੀ ਬਾਈ ਜੀ।
ਬਾਈ ਜੀ, ਤੁਹਾਡਾ ਇੱਥੇ ਸਾਰਾ ਮੀਡੀਆ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਸਾਡੀ ਮੇਨ ਪ੍ਰੋਬਲਮ ਇਹੀ ਹੈ ਜੀ, ਜਿਹੜੀ ਮੇਨ ਪ੍ਰੋਬਲਮ ਸੰਟੀਆਂ ਦੀ ਹੈ ਸਾਡੀ। ਸਾਡੇ ਨਾ ਸਿਰ ਤੇ ਤਲਵਾਰ ਲਟਕਦੀ ਰਹਿੰਦੀ ਆ, ਕਿਉਂਕਿ ਇੱਕ ਤਾਂ ਸਾਡੇ ਕੋਲੇ ਰੁਜ਼ਗਾਰ ਇਹੋ ਜਿਹੀ ਆ ਵੀ ਇੱਕ ਸਾਨੂੰ ਤਨਖਾਹ ਨਹੀਂ ਮਿਲ ਰਹੀ, ਤੇ ਦੂਸਰੀ ਗੱਲ ਜੇ ਮੰਨ ਲਓ ਅਸੀਂ ਕੋਈ ਮੰਨ ਕੇ ਚਲੋ ਬਿੱਲ ਉਗਰਾਹੀ ਕਰਨ ਜਾਂਦੇ ਹਾਂ, ਪੰਚਾਇਤ ਦਾ ਮੇਨ ਮੁੱਦਾ ਹੁੰਦਾ ਵੀ ਤੁਸੀਂ ਬਿੱਲ ਉਗਰਾਹੀ ਕਰੋ, ਤੁਹਾਨੂੰ ਤਨਖਾਹ ਮਿਲੂ। ਉਹਦੇ ਵਿੱਚੋਂ ਸਾਰੀ ਰਿਪੇਅਰ ਵਾਟਰ ਬਾਕਸ ਦੀ ਉਹ ਜਿਹੜਾ ਅਸੀਂ ਇਕੱਠਾ ਕਰਦੇ ਹਾਂ, ਬਿੱਲ ਉਸੇ 'ਚ ਹੀ ਹੁੰਦੀ ਹੈ ਜੀ, ਕਿਉਂਕਿ ਸਰਕਾਰਾਂ ਨੇ ਇਹ ਪੰਚਾਇਤ ਨੂੰ ਹੈਂਡਓਵਰ ਕਰਕੇ ਬਹੁਤ ਹੀ ਮਾੜਾ ਹੱਲ ਕੀਤਾ ਪਿਆ ਜੀ। ਦੂਸਰੀ ਗੱਲ, ਸਾਨੂੰ ਪਤਾ ਨਹੀਂ ਸੀ, ਹੁਣ ਪੰਦਰਾਂ ਪੰਦਰਾਂ ਸਾਲ ਹੋ ਗਏ ਸਾਨੂੰ, ਉਦੋਂ ਅਸੀਂ ਅਨਮੈਰਿਡ ਸੀਗੇ ਜਦੋਂ ਇਹ ਕੰਮ ਦੇ ਵਿੱਚ ਪੈ ਗਏ, ਬੱਚੇ ਹੋ ਗਏ ਸਾਡੇ, ਨਾ ਤਾਂ ਅਸੀਂ ਛੱਡ ਸਕਦੇ ਆਂਗੇ, ਜੇ ਛੱਡਾਂਗੇ ਸਾਡੇ ਪੰਦਰਾਂ ਸਾਲ ਉਹ ਕਦੇ ਵਾਪਸ ਨਹੀਂ ਆਉਣੇ ਜਿਹੜੇ ਅਸੀਂ ਉੱਥੇ ਕੰਮ ਕੀਤਾਗਾ। ਤਜਰਬਾ ਕੰਮ ਦਾ, ਕੰਮ ਨਾਲ ਜੁੜੇ ਆ। ਸਾਡਾ ਤਾਂ ਬਸ ਇਹੀ ਮੇਨ ਬੇਨਤੀ ਹੈ ਜੀ ਵੀ ਭਗਵੰਤ ਮਾਨ ਸਾਹਿਬ ਨੂੰ ਵੀ ਅਸੀਂ ਇਹ ਜਿਹੜੀ ਸਰਕਾਰ ਚੁਣੀ ਸੀ ਬਹੁਤ ਆਸਾਂ ਉਮੀਦਾਂ ਨਾਲ ਚੁਣੀ ਸੀ, ਤੇ ਸਾਡਾ ਵੀ ਉਹ ਮੰਨ ਲਓ ਮੇਨ ਹੀ ਮੰਗਾਂ ਨੇ, ਉਹਨਾਂ ਵੱਲ ਗੌਰ ਕਰੇ ਜੀ।